ਸੀਜ਼ਨ ਆ ਰਿਹਾ ਝੋਨੇ ਦਾ ਕਿਸ ਤਰ੍ਹਾਂ ਦੀ ਤਿਆਰੀਆਂ ਮੰਡੀ ਬੋਰਡ ਦੀ ਸਾਡੀਆਂ ਪੂਰੀਆਂ ਤਿਆਰੀਆਂ ਨੇ ਇਤਕੀ ਅਸੀਂ ਨੇ ਮਾਨ ਸਾਹਿਬ ਨੇ ਤਿੰਨ ਮੈਂਬਰਾਂ ਦੀ ਕੈਬਨਿਟ ਮੰਤਰੀਆਂ ਦੀ ਕਮੇਟੀ ਬਣਾਈ ਹੈ ਤਾਂ ਕਿ ਪਿਛਲੇ ਸਾਲ ਜਿਸ ਤਰ੍ਹਾਂ ਜੀਰੀ ਚੱਕਣ ਦੇ ਵਿੱਚ ਪ੍ਰੋਬਲਮ ਆਈ ਸੀਗੀ ਉਹ ਨਾ ਆਵੇ ਔਰ ਉਹਦੇ ਵਾਸਤੇ ਸਾਰੇ ਪ੍ਰਬੰਧ ਕੀਤੇ ਜਾ ਰਹੇ ਨੇ ਪਰੰਤੂ ਮੈਂ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਬੇਨਤੀ ਕਰਦਾ ਤੁਹਾਡੇ ਰਾਹੀਂ ਕਿ ਜਿੰਨੀ ਗੋਦਾਮਾਂ ਦੇ ਵਿੱਚ ਮਾਲ ਪਿਆ ਹੈ ਚਾਵਲ ਮਿਲਿੰਗ ਹੋਣ ਤੋਂ ਬਾਅਦ ਔਰ ਜਿੰਨਾ ਮਾਲ ਸ਼ੈਲਰਾਂ ਚ ਪਿਆ ਉਹਨੂੰ ਜਲਦੀ ਤੋਂ ਜਲਦੀ ਚੁਕਵਾਉਣ ਕਿਉਂਕਿ ਸਾਰਾ ਮਾਲ ਐਫਸੀਆਈ ਦੀ ਪ੍ਰਾਪਰਟੀ ਹੈ ਕੇਂਦਰ ਸਰਕਾਰ ਦੀ ਪ੍ਰਾਪਰਟੀ ਹੈ ਪੰਜਾਬ ਦੇ ਜਿਹੜੇ ਗੋਦਾਮ ਨੱਕੋ ਨੱਕ ਭਰੇ ਪਏ ਨੇ ਅਸੀਂ ਮੋਦੀ ਸਾਹਿਬ ਨੂੰ ਤੁਹਾਡੇ ਰਾਹੀਂ ਬੇਨਤੀ ਕਰਦੇ ਆਂ ਕਿ ਉਹ ਮਾਲ ਚੁਕਵਾਉਣ ਤਾਂ ਕਿ ਪੈਡੀ ਸੀਜ਼ਨ ਦੇ ਵਿੱਚ ਜੀਰੀ ਖਰੀਦਣ ਤੋਂ ਬਾਅਦ ਮਿਲਿੰਗ ਤੋਂ ਬਾਅਦ ਸਾਡੇ ਅੜਤੀ ਭਰਾਵਾਂ ਨੂੰ ਕੋਈ ਪ੍ਰੋਬਲਮ ਨਾ ਆਵੇ ਮਾਲ ਰੱਖਣ ਦੇ ਵਿੱਚ ਔਰ ਖਰੀਦ ਪ੍ਰੂਕਤ ਕਰਨ ਦੇ ਵਿੱਚ ਕੋਈ ਦਿੱਕਤ ਨਾ ਆਵੇ। ਹੂੰ। ਤੇ ਮੈਂ ਸਰ ਜਿਸ ਤਰ੍ਹਾਂ ਕਿਸਾਨ ਪਿੰਡਾਂ ਤੋਂ ਮੰਡੀਆਂ ਤੇ ਫਸਲ ਲੈ ਕੇ ਆਉਂਦੇ ਆਂ ਸੜਕਾਂ ਕੇ ਹਾਲਾਤ ਪਿੰਡਾਂ ਦੇ ਬਹੁਤ ਮਾੜੇ ਆ। ਉਹਨੂੰ ਸੁਧਾਰਨ ਦੇ ਲਈ ਹੁਣ ਤੋਂ ਸਿੱਖੋ ਸੀਜ਼ਨ ਆ ਗਿਆ ਬਸ ਕਿਸਾਨਾਂ ਦੇ ਫਸਲ ਥਾਲੀਆਂ ਲੈ ਕੇ ਆਣੇ ਆ। ਬਿਲਕੁਲ ਤੁਹਾਡੀ ਗੱਲ ਨਾਲ ਮੈਂ ਸਹਿਮਤ ਆ। ਸਾਨੂੰ ਸਮੱਸਿਆ ਕਿੱਥੇ ਆ ਰਹੀ ਹੈ ਕਿ ਕੇਂਦਰ ਦੀ ਹੀ ਮੋਦੀ ਸਰਕਾਰ ਨੇ ਸਾਡਾ ਤਕਰੀਬਨ 9000 ਕਰੋੜ ਰੁਪਇਆ ਹੋ ਗਿਆ ਰੂਰਲ ਡਿਵੈਲਪਮੈਂਟ ਦਾ ਫੰਡ ਜਿਹੜਾ ਸਾਰੀਆਂ ਲਿੰਕ ਰੋਡ ਦੀ ਡਿਵੈਲਪਮੈਂਟ ਵਾਸਤੇ ਕੰਮ ਆਉਣਾ ਹੈ ਮੰਡੀਆਂ ਦੀ ਡਿਵੈਲਪਮੈਂਟ ਵਾਸਤੇ ਕੰਮ ਆਉਣਾ ਹੈ ਮੰਡੀਆਂ ਦੇ ਫੜ ਬਣਨੇ ਨੇ ਸ਼ੈੱਡ ਬਣਨੇ ਨੇ ਹੋਰ ਸਹੂਲਤਾ ਮੰਡੀ ਦੇ ਵਿੱਚ ਜੋ ਮਿਲੀਆਂ ਨੇ ਉਹ ਉਸੇ ਪੈਸੇ ਨਾਲ ਮਿਲਣੀਆਂ ਨੇ ਪਰੰਤੂ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ મોદી ਸਾਹਿਬ ਨੇ ਸਾਡਾ ਉਹ ਪੈਸਾ ਵੀ ਰੋਕ ਰੱਖਿਆ ਹੈ ਔਰ ਸਾਨੂੰ ਕੋਈ ਵੀ ਪੈਕੇਜ ਪੰਜਾਬ ਸਰਕਾਰ ਨੂੰ ਨਹੀਂ ਦਿੱਤਾ ਇਸ ਦੇ باوجود ਅਸੀਂ ਤਕਰੀਬਨ ਨਵਾੜ ਤੋਂ ਕੁਝ ਪੈਸੇ ਲੈ ਕੇ 1800 ਕਰੋੜ ਦਾ ਲੋਨ ਕਰਵਾਇਆ ਉਹਦੇ ਨਾਲ ਅਸੀਂ ਲਿੰਕ ਰੋਡ ਦੀ ਮੁਰੰਮਤ ਕਰਵਾ ਰਹੇ ਹਾਂ ਬਹੁਤ ਜਲਦੀ ਸਾਰੇ ਪੰਜਾਬ 'ਚ ਜਿਹੜੀਆਂ ਪਿਛਲੇ 9 ਸਾਲਾਂ ਤੋਂ ਸੜਕਾਂ ਨਹੀਂ ਬਣੀਆਂ ਉਹਨਾਂ ਦੀ ਮੁਰੰਮਤ ਦੇ ਕੰਮ ਚਾਲੂ ਹੋ ਜਾਣਗੇ ਔਰ ਠੇਕੇ ਇਹਦੇ ਦਿੱਤੇ ਜਾ ਚੁੱਕੇ ਨੇ ਸਾਰੇ ਟੈਂਡਰ ਖੁੱਲ ਚੁੱਕੇ ਪੰਜਾਬ ਦੇ ਵਿੱਚ ਜਿਹੜੇ ਕੈਂਪ ਲਾਏ ਜਾ ਰਹੇ ਤੇ ਬਾਦਪਾ ਵੱਲੋਂ ਸਹੂਲਤ ਕੈਂਪ ਲੋਕਾਂ ਦੇ ਕੇਂਦਰ ਸਰਕਾਰ ਜਿਹੜੀ ਸਕੀਮਾ ਹੈ ਉਸਕੇ ਤਹਿਤ ਬਲ ਪ੍ਰਯੋਗ ਕਰਕੇ ਉਠਾਇਆ ਜਾ ਰਿਹਾ ਕੁਸ਼ਲ ਤਕਲੀਦ ਗ੍ਰਿਫਤਾ ਕੀਤਾ ਜਾ ਰਿਹਾ ਕੋਈ ਕੋਈ ਅਖਰ ਸਾਹਿਬ ਨੂੰ ਰਿਟੇਨ ਕੀਤਾ ਗਿਆ ਦੇਖੋ ਗੱਲ ਇਹ ਹੈ ਭਾਰਤੀ ਜਨਤਾ ਪਾਰਟੀ ਪੰਜਾਬ ਦੀ ਨੰਬਰ 1 ਦੁਸ਼ਮਣ ਜਮਾਤ ਹੈ ਜਿਹੜੇ ਹੁਣੇ ਮੈਂ ਤੁਹਾਨੂੰ ਦੱਸ ਕੇ ਹਟਿਆ ਪੰਜਾਬ ਦਾ 9000 ਕਰੋੜ ਰੁਪਇਆ ਰੁਕਿਆ ਹੋਇਆ ਉਹ ਸਾਡੇ 800 ਹੀ ਭਰਾਵਾਂ ਵਾਸਤੇ ਸਾਡੇ ਪੰਜਾਬ ਦੇ ਕਿਸਾਨਾਂ ਵਾਸਤੇ ਪਿੰਡਾਂ ਦੀਆਂ ਲਿੰਕ ਸੜਕਾਂ ਵਾਸਤੇ ਬਣਨਾ ਉਹ ਤਾਂ ਦੇ ਨਹੀਂ ਰਹੇ ਇਹ ਮਗਰਮੱਛ ਦੇ ਹੰਝੂ ਗੇਰ ਰਹੇ ਨੇ ਔਰ ਮੈਂ ਤੁਹਾਨੂੰ ਹੋਰ ਦੱਸਦਾ ਇਹਨਾਂ ਨੇ 11 ਲੱਖ ਜਿਹੜੇ ਰਾਸ਼ਨ ਕਾਰਡ ਲੋਕਾਂ ਨੂੰ ਰਾਸ਼ਨ ਮਿਲਦਾ ਕੇਂਦਰ ਸਰਕਾਰ ਵੱਲੋਂ ਮਿਲਦਾ ਉਹ ਰਾਸ਼ਨ ਕੱਟਣ ਦਾ ਵੀ ਨੋਟਿਸ ਪੰਜਾਬ ਸਰਕਾਰ ਨੂੰ ਭੇਜਤਾ 11 ਲੱਖ ਦਾ ਮਤਲਬ ਹੈ ਕਿ ਜੇ ਇਹ ਉਹਦੇ ਨਾਲ ਤੁਸੀਂ 5 ਬੰਦੇ ਵੀ ਇੱਕ ਨਾਲ ਇਫੈਕਟ ਹੋਣ ਤਾਂ 55 ਲੱਖ ਬੰਦੇ ਇਫੈਕਟ ਹੁੰਦੇ ਨੇ ਇਹ ਕੇਂਦਰ ਦੀ ਜਿਹੜੀ ਮੋਦੀ ਸਰਕਾਰ ਹੈ ਸਿਰਫ ਮਗਰਮਚ ਦੇ ਹੰਝੂ ਬਹਾ ਰਹੀ ਹੈ ਅੱਜ ਕਿਉਂਕਿ ਇਲੈਕਸ਼ਨ ਅੱਗੇ 27 ਦੀ ਹੈਗੀ ਆ ਇਹ ਸਾਢੇ 3 ਸਾਲ ਤੋਂ ਸੁੱਤੇ ਪਏ ਨੇ ਕੇਂਦਰ 'ਚ 11 ਸਾਲ ਹੋ ਗਏ ਮੋਦੀ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ ਭਾਰਤੀ ਜਨਤਾ ਪਾਰਟੀ ਦੇ ਅੱਗੇ ਉਹਨੂੰ ਕਿ ਪੰਜਾਬ ਨੂੰ 1 ਰੁਪਿਆ ਵੀ ਦੱਸਣ ਕੋਈ ਪੈਕੇਜ ਦਿੱਤਾ ਪੰਜਾਬ ਦੇ ਵਿੱਚ ਪਿਛਲੇ ਸਾਲ ਪਹਾੜ ਆਏ ਸੀਗੇ ਅਸੀਂ ਉਹਨਾਂ ਨੂੰ ਕਿਹਾ ਸੀ ਕਿ ਸਾਨੂੰ ਘੱਟੋ-ਘੱਟ 15000 ਕਰੋੜ ਦਾ ਪੈਕੇਜ ਦਿਓ ਐਡਾ ਵੱਡਾ ਨੁਕਸਾਨ ਹੋਇਆ ਕੋਈ ਪੈਸਾ ਨਹੀਂ ਉਹਨਾਂ ਨੇ ਦਿੱਤਾ ਬਾਰਡਰ ਦੀ ਜਿਹੜੀ ਰਾਖੀ ਵਾਸਤੇ ਕਿੰਨਾ ਖਰਚਾ ਹੋ ਰਿਹਾ ਹੈ ਉਹਦੇ ਵਾਸਤੇ ਕੋਈ ਪੈਸਾ ਨਹੀਂ ਦੇ ਰਹੇ ਔਰ ਭਾਰਤੀ ਜਨਤਾ ਪਾਰਟੀ ਦੇ ਆਗੂ ਅੱਜ ਮਗਰਮੱਛ ਵਾਲੇ ਹੰਝੂ ਬਹਾਰ ਰਹੇ ਨੇ ਔਰ ਇਹ ਅਦਾਨੀਆ ਵਾਨੀਆ ਨੂੰ ਸਹੂਲਤਾ ਦੇਣ ਵਾਸਤੇ ਸਿਰਫ ਆਮ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਜਿਹੜੇ ਆਮ ਕਿਰਤੀ ਲੋਕ ਨੇ ਸਾਡੇ ਕਿਸਾਨ ਭਰਾ ਨੇ ਮਜ਼ਦੂਰ ਭਰਾ ਨੇ ਸਾਡੇ ਵਪਾਰੀ ਨੇ ਉਹਨਾਂ ਛੋਟੇ ਵਪਾਰੀਆਂ ਪ੍ਰਤੀ ਇਹਨਾਂ ਦਾ ਕੋਈ ਹਿੱਤ ਨਹੀਂ ਇਹ ਵੱਡੇ ਕਾਰਪੋਰੇਟ ਨੂੰ ਪਾਲਣ ਵਾਲੀ ਸਰਕਾਰ ਹੈ ਔਰ ਇਹਦਾ ਨਤੀਜਾ ਇਹ ਹੈ ਕਿ ਪਿਛਲੇ 11 ਸਾਲਾਂ ਦੇ ਵਿੱਚ ਤਕਰੀਬਨ 25 ਲੱਖ ਕਰੋੜ ਰੁਪਈਆ ਇਹਨਾਂ ਨੇ ਵੱਡੇ ਕਾਰਪੋਰੇਟ ਦਾ ਜਿਹੜਾ ਕਰਜ਼ਾ ਉਹ ਡੈਟ ਕਲੀਅਰ ਕਰਤਾ ਮਾਫ ਕਰਤਾ ਔਰ ਸਾਡੇ ਪੰਜਾਬ ਨੂੰ ਤਾਂ ਪੰਜਾਬ ਦੇ ਕਿਸਾਨਾਂ ਦਾ ਕਰਜ਼ਾ 92000 ਸਾਡੇ ਪੰਜਾਬ ਦੇ ਮਜ਼ਦੂਰਾਂ ਦਾ ਕਰਜ਼ਾ 5000 ਕਰੋੜ ਹੈ ਉਹ ਵੀ ਨਹੀਂ ਮਾਫ ਕੀਤਾ ਤੇ ਸੋਨੇ ਦੇ ਖੇਤ ਕਿ ਮੁਕੰਮਲ ਪ੍ਰਬੰਧ ਹੋ ਗਏ ਸੀ ਕਿਸ ਤਰ੍ਹਾਂ ਹਾਂ ਜੀ ਹਾਂ ਸਾਡੇ ਸਾਰੇ ਪ੍ਰਬੰਧ ਮੁਕੰਮਲ ਨੇ ਹਰ ਪਾਸੇ ਸਾਡੀਆਂ ਸਾਰੀਆਂ ਡਿਊਟੀਆਂ ਲੱਗੀਆਂ ਜਾ ਚੁੱਕੀਆਂ ਨੇ ਤੇ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਾ ਸਾਡੇ ਕਿਸਾਨ ਭਰਾਵਾਂ ਨੂੰ ਨਾੜ ਸੀ ਭਰਾਵਾਂ ਨੂੰ ਕਿਸੇ ਲੈਵਲ ਤੇ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਊਗੀ ਔਰ ਮਜ਼ਦੂਰ ਭਰਾਵਾਂ ਵਾਸਤੇ ਵੀ ਇਹ ਖੁਸ਼ੀ ਦੀ ਗੱਲ ਹੈ ਕਿ ਅਸੀਂ ਕੱਲੀ ਫੈਸਲਾ ਕੀਤਾ ਕਿ ਉਹਨਾਂ ਦੀ ਜਿਹੜੀ ਮਜ਼ਦੂਰੀ ਹੈ ਉਹ 10% ਵਧਾਈ ਹੈ ਸਾਰੀਆਂ ਮਜ਼ਦੂਰ ਜਥੇਬੰਦਿਆਂ ਦੀ ਇਹੀ ਮੰਗ ਸੀ ਅਸੀਂ 100% ਉਹਨਾਂ ਦੀ ਮੰਗ ਪੂਰੀ ਕੀਤੀ ਠੀਕ ਹੈ ਸਰ ਥੈਂਕ ਯੂ ਮੈਂ ਵੀ ਕੋਈ ਗੁਜ਼ਾਰੀ ਕਰਵਾ ਰਿਹਾ ਹਾਂ ਹਾਂ ਜਿਹੜੇ ਫਲੱਡ ਆਏ ਨੇ ਸਾਡੇ ਕੰਟਰੋਲ ਰੂਮ ਬਣਾਇਆ ਹੋਇਆ ਪੰਜ ਮੰਤਰੀਆਂ ਦਾ ਡੈਲੀਗੇਟ ਉੱਥੇ ਬੈਠਾ ਹੈ ਪੱਕੇ ਤੌਰ ਤੇ ਤਿੰਨ ਮਨਿਸਟਰ ਫੀਲਡ ਦੇ ਵਿੱਚ ਜਾ ਕੇ ਰਿਪੋਰਟ ਕਰ ਰਹੇ ਨੇ ਜਿੱਥੇ ਕਿਸੇ ਨੂੰ ਰਾਸ਼ਨ ਦੀ ਲੋੜ ਹੈ ਜਿੱਥੇ ਕੋਈ ਹੋਰ ਮਦਦ ਦੀ ਲੋੜ ਹੈ ਸਰਕਾਰ ਵੱਲੋਂ ਤੁਰੰਤ ਉਹਨਾਂ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਹਰਜਨ ਸਿੰਘ ਬਰਸੜ ਸਮਾਣਾ ਪਹੁੰਚੇ ਸਮਾਣਾ ਦੇ ਵਿੱਚ ਵਪਾਰੀਆਂ ਵੱਲੋਂ ਸੈਲਰ ਮਾਲਕਾਂ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ ਇਸ ਮੌਕੇ ਤੇ ਸਾਡੀ ਟੀਮ ਨਾਲ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਜਿਹੜਾ ਕਿ ਪੰਜਾਬ ਦੇ ਪਿੰਡਾਂ ਦੀਆਂ ਸੜਕਾਂ ਆ ਖਾਸ ਤੌਰ ਤੇ ਝੋਨੇ ਦੇ ਸੀਜ਼ਨ ਤੋਂ ਪਹਿਲਾਂ ਉਹਨਾਂ ਦਾ ਨਿਰਮਾਣ ਕਰਵਾਵਾਂਗੇ ਲੇਕਿਨ ਕੇਂਦਰ ਸਰਕਾਰ ਵੱਲੋਂ ਜਿਹੜਾ ਆਰ ਡੀ ਐਫ ਦਾ ਪੈਸਾ ਨਹੀਂ ਦਿੱਤਾ ਉਸ ਕਰਕੇ ਹੀ ਮੁਸ਼ਕਲਾਂ ਸਾਹਮਣਾ ਕਰਨਾ ਪੈ ਰਿਹਾ ਉਹਾਂ ਨੇ ਕੇਂਦਰ ਸਰਕਾਰ ਤੋਂ ਇਹ ਵੀ ਅਪੀਲ ਕੀਤੀ ਕਿ ਜਿਹੜੇ ਗੋਦਾਮ ਹੈ ਭਰੇ ਪਏ ਚੌਲ ਤੋਂ ਜੋ ਨੈਗੇ ਸੀਜ਼ਨ ਤੋਂ ਪਹਿਲਾਂ ਉਹ ਜਿਹੜਾ ਆਉਗੇ ਜੀਰੀ ਆਣੀਆ ਮੰਡੀਆਂ ਦੇ ਵਿੱਚ ਉਸ ਤੋਂ ਪਹਿਲੇ ਗੋਦਾਮ ਖਾਲੀ ਹੋਣੇ ਚਾਹੀਦੇ ਨਹੀਂ ਤੇ ਮੁਸ਼ਕਲ ਦਾ ਸਾਹਮਣਾ ਕਿਸਾਨਾਂ ਤੇ ਪੇਪਰ ਨੂੰ ਕਰਨਾ ਪਵੇਗਾ। ਉਹਤੇ ਉਹਨਾਂ ਨੇ ਕੇਂਦਰ ਸਰਕਾਰ ਤੇ ਹਮਲਾ ਕਰ ਦੇ ਕੇ ਕਿ ਕੇਂਦਰ ਸਰਕਾਰ ਭਾਜਪਾ ਵੱਲੋਂ ਜਿਹੜੇ ਕੈਂਪ ਲਾਇਆ ਜਾ ਰਹੇ ਹਨ ਉਹਨਾਂ ਨੂੰ ਲਾ ਕੇ ਮਗਰਮਸਖੇ ਅੰਜੂ ਬਾਹਰੀ ਹੈ। ਪੰਜਾਬ ਦੇ ਲੋਕਾਂ ਕਿਸਾਨਾਂ ਨੂੰ ਪਹਿਲਾਂ ਕਿਸ ਤਰ੍ਹਾਂ ਉਹਨਾਂ ਨੇ ਪ੍ਰੇਸ਼ਾਨ ਕੀਤਾ ਕਈ ਤਰ੍ਹਾਂ ਕੇ આરોਪ ਕੇਂਦਰ ਸਰਕਾਰ ਤੇ ਹਰਜਨ ਸਿੰਘ ਬਰਸੜ ਚੇਅਰਮੈਨ ਮੰਡੀ ਬੋਰਡ ਵੱਲੋਂ ਲਾਏ ਗਏ। ਕੈਮਰਾਮੈਨ ਬੀਕੇ ਕਰਗਦੇ ਨਾਲ ਪ੍ਰਸੋਤਮ ਕੌਸ਼ਿਕ ਦੈਨਿਕ ਸਵੇਰਾ ਟੀਵੀ ਸਮਾਣਾ। ਸਾਡੀਆਂ ਪੂਰੀਆਂ ਤਿਆਰੀਆਂ ਨੇ ਇਤਕੀ ਅਸੀਂ ਨੇ ਮਾਨ ਸਾਹਿਬ ਨੇ ਤਿੰਨ ਮੈਂਬਰਾਂ ਦੀ ਕੈਬਨਟ ਮੰਤਰੀਆਂ ਦੀ ਕਮੇਟੀ ਬਣਾਈ ਹੈ ਤਾਂ ਕਿ ਪਿਛਲੇ ਸਾਲ ਜਿਸ ਤਰ੍ਹਾਂ ਜੀਰੀ ਚੱਕਣ ਦੇ ਵਿੱਚ ਪ੍ਰੋਬਲਮ ਆਈ ਸੀਗੀ ਉਹ ਨਾ ਆਵੇ ਔਰ ਉਹਦੇ ਵਾਸਤੇ ਸਾਰੇ ਪ੍ਰਬੰਧ ਕੀਤੇ ਜਾ ਰਹੇ ਨੇ ਪਰੰਤੂ ਮੈਂ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਬੇਨਤੀ ਕਰਦਾ ਤੁਹਾਡੇ ਰਾਹੀਂ ਕਿ ਜਿੰਨੀ ਗੋਦਾਮਾਂ ਦੇ ਵਿੱਚ ਮਾਲ ਪਿਆ ਹੈ ਚਾਵਲ ਮਿਲਿੰਗ ਹੋਣ ਤੋਂ ਬਾਅਦ ਔਰ ਜਿੰਨਾ ਮਾਲ ਸੈਲਰਾਂ ਚ ਪਿਆ ਉਹਨੂੰ ਜਲਦੀ ਤੋਂ ਜਲਦੀ ਚੁਕਵਾਉਣ ਕਿਉਂਕਿ ਸਾਰਾ ਮਾਲ FCI ਦੀ ਪ੍ਰਾਪਰਟੀ ਹੈ ਕੇਂਦਰ ਸਰਕਾਰ ਦੀ ਪ੍ਰਾਪਰਟੀ ਹੈ ਪੰਜਾਬ ਦੇ ਜਿਹੜੇ ਗੋਦਾਮ ਨੱਕੋ ਨੱਕ ਭਰੇ ਪਏ ਨੇ ਅਸੀਂ ਮੋਦੀ ਸਾਹਿਬ ਨੂੰ ਤੁਹਾਡੇ ਰਾਹੀਂ ਬੇਨਤੀ ਕਰਦੇ ਆ ਕਿ ਉਹ ਮਾਲ ਚੁਕਵਾਉਣ ਤਾਂ ਕਿ ਪੈਡੀ ਸੀਜ਼ਨ ਦੇ ਵਿੱਚ ਜੀਰੀ ਖਰੀਦਣ ਤੋਂ ਬਾਅਦ ਮਿਲਿੰਗ ਤੋਂ ਬਾਅਦ ਸਾਡੇ ਅਰਤੀ ਭਰਾਵਾਂ ਨੂੰ ਕੋਈ ਪ੍ਰੋਬਲਮ ਨਾ ਆਵੇ ਮਾਲ ਰੱਖਣ ਦੇ ਵਿੱਚ ਔਰ ਖਰੀਦ ਫਰੋਕਤ ਕਰਨ ਦੇ ਵਿੱਚ ਕੋਈ ਦਿੱਕਤ ਨਾ ਆਵੇ ਸਮਝੋ ਸਰ ਜਿਸ ਤਰ੍ਹਾਂ ਕਿਸਾਨ ਪਿੰਡਾਂ ਤੋਂ ਮੰਡੀਆਂ 'ਚ ਫਸਲ ਲੈ ਕੇ ਆਉਂਦੇ ਆਂ ਸੜਕਾਂ 'ਕੇ ਹਾਲਾਤ ਪਿੰਡਾਂ ਦੇ ਬਹੁਤ ਮਾੜੇ ਆ ਉਹਨੂੰ ਸੁਧਾਰਨ ਦੇ ਲਈ ਹੁਣ ਤੋਂ ਸਤਿ ਸ੍ਰੀ ਅਕਾਲ ਸੀਜ਼ਨ ਆ ਗਿਆ ਬਸ ਕਿਸਾਨਾਂ ਦੇ ਪਤਲ ਰੇਕ ਟਰਾਲੀਆਂ ਲੈ ਕੇ ਆਣੀਆਂ ਬਿਲਕੁਲ ਤੁਹਾਡੀ ਗੱਲ ਨਾਲ ਮੈਂ ਸਹਿਮਤ ਆਂ ਸਾਨੂੰ ਸਮੱਸਿਆ ਕਿੱਥੇ ਆ ਰਹੀ ਹੈ ਕਿ ਕੇਂਦਰ ਦੀ ਹੀ ਮੋਦੀ ਸਰਕਾਰ ਨੇ ਸਾਡਾ ਤਕਰੀਬਨ 9000 ਕਰੋੜ ਰੁਪਇਆ ਹੋ ਗਿਆ ਰੂਰਲ ਡਿਵੈਲਪਮੈਂਟ ਦਾ ਫੰਡ ਜਿਹੜਾ ਸਾਰੀਆਂ ਲਿੰਕ ਰੋਡ ਦੀ ਡਿਵੈਲਪਮੈਂਟ ਵਾਸਤੇ ਕੰਮ ਆਉਣਾ ਮੰਡੀਆਂ ਦੀ ਡਿਵੈਲਪਮੈਂਟ ਵਾਸਤੇ ਕੰਮ ਆਉਣਾ ਹੈ ਮੰਡੀਆਂ ਦੇ ਫੜ ਬਣਨੇ ਨੇ ਸ਼ੈੱਡ ਬਣਨੇ ਨੇ ਹੋਰ ਸਫਲਤਾ ਮੰਡੀ ਦੇ ਵਿੱਚ ਜੋ ਮਿਲੀਆਂ ਨੇ ਉਹ ਉਸੇ ਪੈਸੇ ਨਾਲ ਮਿਲਨੀਆਂ ਨੇ ਪਰੰਤੂ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਮੋਦੀ ਸਾਹਿਬ ਨੇ ਸਾਡਾ ਉਹ ਪੈਸਾ ਵੀ ਰੋਕ ਰੱਖਿਆ ਹੈ ਔਰ ਸਾਨੂੰ ਕੋਈ ਵੀ ਪੈਕੇਜ ਪੰਜਾਬ ਸਰਕਾਰ ਨੂੰ ਨਹੀਂ ਦਿੱਤਾ ਇਸ ਦੇ ਬਾਵਜੂਦ ਅਸੀਂ ਤਕਰੀਬਨ ਨਵਾੜ ਤੋਂ ਕੁਝ ਪੈਸੇ ਲੈ ਕੇ 1800 ਕਰੋੜ ਦਾ ਲੋਨ ਕਰਵਾਇਆ ਉਹਦੇ ਨਾਲ ਅਸੀਂ ਲਿੰਕ ਰੋਡ ਦੀ ਮੁਰੰਮਤ ਕਰਵਾ ਰਹੇ ਹਾਂ ਬਹੁਤ ਜਲਦੀ ਸਾਰੇ ਪੰਜਾਬ 'ਚ ਜਿਹੜੀਆਂ ਪਿਛਲੇ 9 ਸਾਲਾਂ ਤੋਂ ਸੜਕਾਂ ਨਹੀਂ ਬਣੀਆਂ ਉਹਨਾਂ ਦੀ ਮੁਰੰਮਤ ਦੇ ਕੰਮ ਚਾਲੂ ਹੋ ਜਾਣਗੇ ਔਰ ਠੇਕੇ ਇਹਦੇ ਦਿੱਤੇ ਜਾ ਚੁੱਕੇ ਨੇ ਸਾਰੇ ਟੈਂਡਰ ਖੁੱਲ ਚੁੱਕੇ ਪੰਜਾਬ ਦੇ ਵਿੱਚ ਜਿਹੜੇ ਕੈਂਪ ਲਾਏ ਜਾ ਰਹੇ ਆ ਤੇ ਬਾਦਪਾ ਵੱਲੋਂ ਸਨ ਸੁਵਿਧਾ ਕੈਂਪ ਲੋਕਾਂ ਦੇ ਕੇਂਦਰ ਸਰਕਾਰ ਦੀ ਜਿਹੜੀ ਸਕੀਮ ਹੈ ਉਸਕੇ ਤਹਿਤ ਬਲ ਪਤਰਿਓ ਕਰਕੇ ਉਠਾਇਆ ਜਾ ਰਿਹਾ ਕੁਝ ਅੱਧਾ ਕਿਲੀਟਰ ਗ੍ਰਿਫਤਾਰ ਕੀਤਾ ਜਾ ਰਿਹਾ ਲੀਡਰਾਂ ਨੂੰ ਕੋਈ ਕੋਈ ਅਖਰ ਸਾਹਿਬ ਨੂੰ ਰੀਟੇਨ ਕੀਤਾ ਗਿਆ ਦੇਖੋ ਗੱਲ ਇਹ ਹੈ ਭਾਰਤੀ ਜਨਤਾ ਪਾਰਟੀ ਪੰਜਾਬ ਦੀ ਨੰਬਰ 1 ਦੁਸ਼ਮਣ ਜਮਾਤ ਹੈ ਜਿਹੜੇ ਹੁਣੇ ਮੈਂ ਤੁਹਾਨੂੰ ਦੱਸ ਕੇ ਹਟਿਆ ਪੰਜਾਬ ਦਾ 9000 ਕਰੋੜ ਰੁਪਇਆ ਰੁਕਿਆ ਹੋਇਆ ਉਹ ਸਾਡੇ ਅੱਠਤੀ ਭਰਾਵਾਂ ਵਾਸਤੇ ਸਾਡੇ ਪੰਜਾਬ ਦੇ ਕਿਸਾਨਾਂ ਵਾਸਤੇ ਪਿੰਡਾਂ ਦੀਆਂ ਲਿੰਕ ਸੜਕਾਂ ਵਾਸਤੇ ਬਣਨਾ ਉਹ ਤਾਂ ਦੇ ਨਹੀਂ ਰਹੇ ਇਹ ਮਗਰਮੱਛ ਦੇ ਹੰਝੂ ਗੇਰ ਰਹੇ ਨੇ ਔਰ ਮੈਂ ਤੁਹਾਨੂੰ ਹੋਰ ਦੱਸਦਾ ਇਹਨਾਂ ਨੇ 11 ਲੱਖ ਜਿਹੜੇ ਰਾਸ਼ਨ ਕਾਰਡ ਲੋਕਾਂ ਨੂੰ ਰਾਸ਼ਨ ਮਿਲਦਾ ਕੇਂਦਰ ਸਰਕਾਰ ਵੱਲੋਂ ਮਿਲਦਾ ਉਹ ਰਾਸ਼ਨ ਕੱਟਣ ਦਾ ਵੀ ਨੋਟਿਸ ਪੰਜਾਬ ਸਰਕਾਰ ਨੂੰ ਭੇਜਤਾ 11 ਲੱਖ ਦਾ ਮਤਲਬ ਹੈ ਕਿ ਜੇ ਇਹ ਉਹਦੇ ਨਾਲ ਤੁਸੀਂ 5 ਬੰਦੇ ਵੀ ਇੱਕ ਨਾਲ ਇਫੈਕਟ ਹੋਣ ਤਾਂ 55 ਲੱਖ ਬੰਦੇ ਇਫੈਕਟ ਹੁੰਦੇ ਨੇ ਇਹ ਕੇਂਦਰ ਦੀ ਜਿਹੜੀ ਮੋਦੀ ਸਰਕਾਰ ਹੈ ਸਿਰਫ ਮਗਰਮਚ ਦੇ ਹੰਝੂ ਬਹਾ ਰਹੀ ਹੈ ਅੱਜ ਕਿਉਂਕਿ ਇਲੈਕਸ਼ਨ ਅੱਗੇ 27 ਦੀ ਹੈਗੀ ਆ ਇਹ ਸਾਢੇ 3 ਸਾਲ ਤੋਂ ਸੁੱਤੇ ਪਏ ਨੇ ਕੇਂਦਰ 'ਚ 11 ਸਾਲ ਹੋ ਗਏ ਮੋਦੀ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ ਭਾਰਤੀ ਜਨਤਾ ਪਾਰਟੀ ਦੇ ਅੱਗੇ ਉਹਨੂੰ ਕਿ ਪੰਜਾਬ ਨੂੰ 1 ਰੁਪਿਆ ਵੀ ਦੱਸਣ ਕੋਈ ਪੈਕੇਜ ਦਿੱਤਾ ਪੰਜਾਬ ਦੇ ਵਿੱਚ ਪਿਛਲੇ ਸਾਲ ਪਹਾੜ ਆਏ ਸੀਗੇ ਅਸੀਂ ਉਹਨਾਂ ਨੂੰ ਕਿਹਾ ਸੀ ਕਿ ਸਾਨੂੰ ਘੱਟੋ-ਘੱਟ 15000 ਕਰੋੜ ਦਾ ਪੈਕੇਜ ਦਿਓ ਐਡਾ ਵੱਡਾ ਨੁਕਸਾਨ ਹੋਇਆ ਕੋਈ ਪੈਸਾ ਨਹੀਂ ਉਹਨਾਂ ਨੇ ਦਿੱਤਾ ਬਾਰਡਰ ਦੀ ਜਿਹੜੀ ਰਾਖੀ ਵਾਸਤੇ ਕਿੰਨਾ ਖਰਚਾ ਹੋ ਰਿਹਾ ਹੈ ਉਹਦੇ ਵਾਸਤੇ ਕੋਈ ਪੈਸਾ ਨਹੀਂ ਦੇ ਰਹੇ ਔਰ ਭਾਰਤੀ ਜਨਤਾ ਪਾਰਟੀ ਦੇ ਆਗੂ ਅੱਜ ਮਗਰਮੱਛ ਵਾਲੇ ਹੰਝੂ ਬਹਾ ਰਹੇ ਨੇ ਔਰ ਇਹ ਅਦਾਨੀ ਵਾਨੀਆ ਨੂੰ ਸਹੂਲਤਾ ਦੇਣ ਵਾਸਤੇ ਸਿਰਫ ਆਮ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਜਿਹੜੇ ਆਮ ਕਿਸਾਨੀ ਲੋਕ ਨੇ ਸਾਡੇ ਕਿਸਾਨ ਭਰਾ ਨੇ ਮਜ਼ਦੂਰ ਭਰਾ ਨੇ ਸਾਡੇ ਵਪਾਰੀ ਨੇ ਉਹਨਾਂ ਛੋਟੇ ਵਪਾਰੀਆਂ ਪ੍ਰਤੀ ਇਹਨਾਂ ਦਾ ਕੋਈ ਹਿੱਤ ਨਹੀਂ ਇਹ ਵੱਡੇ ਕਾਰਪੋਰੇਟ ਨੂੰ ਪਾਲਣ ਵਾਲੀ ਸਰਕਾਰ ਹੈ ਔਰ ਇਹਦਾ ਨਤੀਜਾ ਇਹ ਹੈ ਕਿ ਪਿਛਲੇ 11 ਸਾਲਾਂ ਦੇ ਵਿੱਚ ਤਕਰੀਬਨ 25 ਲੱਖ ਕਰੋੜ ਰੁਪਇਆ ਇਹਨਾਂ ਨੇ ਵੱਡੇ ਕਾਰਪੋਰੇਟ ਦਾ ਜਿਹੜਾ ਕਰਜ਼ਾ ਉਹ ਡੈਟ ਕਲੀਅਰ ਕਰਤਾ ਮਾਫ ਕਰਤਾ ਔਰ ਸਾਡੇ ਪੰਜਾਬ ਨੂੰ ਤਾਂ ਪੰਜਾਬ ਦੇ ਕਿਸਾਨਾਂ ਦਾ ਕਰਜ਼ਾ 92000 ਸਾਡੇ ਪੰਜਾਬ ਦੇ ਮਜ਼ਦੂਰਾਂ ਦਾ ਕਰਜ਼ਾ 5000 ਕਰੋੜ ਹੈ ਉਹ ਵੀ ਨਹੀਂ ਮਾਫ ਕੀਤਾ ਸੋਨੇ ਦੇ ਖੇਤ ਕੇ ਮੁਕੰਮਲ ਪ੍ਰਬੰਧ ਹੋ ਗਏ ਸੀ ਕਿਸ ਤਰ੍ਹਾਂ ਹਾਂ ਜੀ ਹਾਂ ਸਾਡੇ ਸਾਰੇ ਪ੍ਰਬੰਧ ਮੁਕੰਮਲ ਨੇ ਹਰ ਪਾਸੇ ਸਾਡੀਆਂ ਸਾਰੀਆਂ ਡਿਊਟੀਆਂ ਲੱਗੀਆਂ ਜਾ ਚੁੱਕੀਆਂ ਨੇ ਤੇ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਾ ਸਾਡੇ ਕਿਸਾਨ ਭਰਾਵਾਂ ਨੂੰ ਨਾੜ ਸੀ ਭਰਾਵਾਂ ਨੂੰ ਕਿਸੇ ਲੈਵਲ ਤੇ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਊਗੀ ਔਰ ਮਜ਼ਦੂਰ ਭਰਾਵਾਂ ਵਾਸਤੇ ਵੀ ਇਹ ਖੁਸ਼ੀ ਦੀ ਗੱਲ ਹੈ ਕਿ ਅਸੀਂ ਕੱਲੀ ਫੈਸਲਾ ਕੀਤਾ ਕਿ ਉਹਨਾਂ ਦੀ ਜਿਹੜੀ ਮਜ਼ਦੂਰੀ ਹੈ ਉਹ 10% ਵਧਾਈ ਹੈ ਸਾਰੀਆਂ ਮਜ਼ਦੂਰ ਜਥੇਬੰਦਿਆਂ ਦੀ ਇਹੀ ਮੰਗ ਸੀ ਅਸੀਂ 100% ਉਹਨਾਂ ਦੀ ਮੰਗ ਪੂਰੀ ਕੀਤੀ ਠੀਕ ਹੈ ਸਰ ਜੀ ਕੋਈ ਗੁਜ਼ਾਰੀ ਕਰਵਾ ਰਹੀ ਹਾਂ ਹਾਂ ਜੀ ਜਿਹੜੇ ਫਲੱਡ ਆਏ ਨੇ ਸਾਡੇ ਕੰਟਰੋਲ ਰੂਮ ਬਣਾਇਆ ਹੋਇਆ ਪੰਜ ਮੰਤਰੀਆਂ ਦਾ ਡੈਲੀਗੇਟ ਉੱਥੇ ਬੈਠਾ ਪੱਕੇ ਤੌਰ ਤੇ ਤਿੰਨ ਮਨਿਸਟਰ ਫੀਲਡ ਦੇ ਵਿੱਚ ਜਾ ਕੇ ਰਿਪੋਰਟ ਕਰ ਰਹੇ ਨੇ ਜਿੱਥੇ ਕਿਸੇ ਨੂੰ ਰਾਸ਼ਨ ਦੀ ਲੋੜ ਹੈ ਜਿੱਥੇ ਕੋਈ ਹੋਰ ਮਦਦ ਦੀ ਲੋੜ ਹੈ ਸਰਕਾਰ ਵੱਲੋਂ ਤੁਰੰਤ ਉਹਨਾਂ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਹਰਜਨ ਸਿੰਘ ਬਰਸਰਦ ਸਮਾਣਾ ਪਹੁੰਚੇ ਸਮਾਣਾ ਦੇ ਵਿੱਚ ਵਪਾਰੀਆਂ ਵੱਲੋਂ ਸੈਲਰ ਮਾਲਕਾਂ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ ਇਸ ਮੌਕੇ ਤੇ ਸਾਡੀ ਟੀਮ ਨਾਲ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਜਿਹੜਾ ਕਿ ਪੰਜਾਬ ਦੇ ਪਿੰਡਾਂ ਦੀਆਂ ਸੜਕਾਂ ਆ ਖਾਸ ਤੌਰ ਤੇ ਝੋਨੇ ਦੇ ਸੀਜ਼ਨ ਤੋਂ ਪਹਿਲਾਂ ਉਹਨਾਂ ਦਾ ਨਿਰਮਾਣ ਕਰਵਾਵਾਂਗੇ ਲੇਕਿਨ ਕੇਂਦਰ ਸਰਕਾਰ ਵੱਲੋਂ ਜਿਹੜਾ ਆਰ ਡੀ ਐਫ ਦਾ ਪੈਸਾ ਨਹੀਂ ਦਿੱਤਾ ਉਸ ਕਰਕੇ ਹੀ ਮੁਸ਼ਕਲਾਂ ਸਾਹਮਣਾ ਕਰਨਾ ਪੈ ਰਹੇ ਉਹਾਂ ਨੇ ਕੇਂਦਰ ਸਰਕਾਰ ਤੋਂ ਇਹ ਵੀ ਅਪੀਲ ਕੀਤੀ ਕਿ ਜਿਹੜੇ ਗੋਦਾਮ ਹੈ ਉਹ ਭਰੇ ਪਏ ਚੌਲ ਤੋਂ ਝੋਨੇ ਦੇ ਸੀਜ਼ਨ ਤੋਂ ਪਹਿਲਾਂ ਉਨ ਜਿਹੜਾ ਆਉਗੇ ਜੀਰੀ ਆਣੀ ਮੰਡੀਆਂ ਦੇ ਵਿੱਚ ਉਸ ਤੋਂ ਪਹਿਲੇ ਗੋਦਾਮ ਖਾਲੀ ਹੋਣੇ ਚਾਹੀਦੇ ਨਹੀਂ ਤੇ ਮੁਸ਼ਕਲ ਦਾ ਸਾਹਮਣਾ ਕਿਸਾਨਾਂ ਤੇ ਬੇਪੈੜ ਨੂੰ ਕਰਨਾ ਪਵੇਗਾ। ਅਤੇ ਉਹਨਾਂ ਨੇ ਕੇਂਦਰ ਸਰਕਾਰ ਤੇ ਹਮਲਾ ਕਰ ਦੇ ਕੇ ਕਿ ਕੇਂਦਰ ਸਰਕਾਰ ਭਾਜਪਾ ਵੱਲੋਂ ਜਿਹੜੇ ਕੈਂਪ ਲਾਏ ਜਾ ਰਹੇ ਹਨ ਉਹਨਾਂ ਨੂੰ ਲਾ ਕੇ ਮਗਰਮਸ ਕੇ ਅੰਜੂ ਬਾਹਰੀ ਹੈ। ਪੰਜਾਬ ਦੇ ਲੋਕਾਂ ਕਿਸਾਨਾਂ ਨੂੰ ਪਹਿਲਾਂ ਕਿਸ ਤਰ੍ਹਾਂ ਉਹਨਾਂ ਨੇ ਪ੍ਰੇਸ਼ਾਨ ਕੀਤਾ ਕਈ ਤਰ੍ਹਾਂ ਕੇ aarop ਕੇਂਦਰ ਸਰਕਾਰ ਤੇ ਹਰਜਨ ਸਿੰਘ ਪਰਸਰ ਚੇਅਰਮੈਨ ਮੰਡੀ ਬੋਰਡ ਵੱਲੋਂ ਲਾਏ ਗਏ। ਕੈਮਰਾਮੈਨ ਬੀਕੇ ਕਰਗਦੇ ਨਾਲ ਪ੍ਰਸੋਤਮ ਕੋਸਿਕ ਦੈਨਿਕ ਸਵੇਰਾ ਟੀਵੀ ਸਮਾਣਾ